ये आंदोलन जीता जाना चाहिए। तो आंदोलन मांगों के ऊपर जीत कर निकले, इसके लिए समय सबको एकता अनिवार्य है। इसकी हमने कोशिश की है और ये लगभग 4 मीटिंगों के बाद लगभग हम हर मीटिंग में थोड़ा नजदीक चले गए, आगे की मीटिंग में और नजदीक चले गए, आगे की मीटिंग में और नजदीक चले गए और बातें को साफ करते गए। और आप देखेंगे इस तरह से लगभग जिस तरह से हम चाहते हैं कि सभी संपूर्ण जैसे पहले आंदोलन में एकता रही उस तरह की एकता दिखे और हमें लगता है इस तरह की हमें आशा भी इसमें हम सफल होंगे। तो आज की मीटिंग का निष्कर्ष जो है ये निकल रहा है जो हम आपके समक्ष रखा है।
ਪੰਧੇਰ ਸਾਹਿਬ, जो परसों मीटिंग होने जा रही है यूनियन मिनिस्टर के साथ, उसमें कौन कौन भाग ले रहे हैं आपकी तरफ से?
हाँ देखिए, जो सरकार के साथ साथ हमारी मीटिंग है उसमें अभी डेपुटेशन तय होना, हमने आज शाम की मीटिंग रखी हुई है और हमारे कल क्योंकि हम लोग फिर इधर shambhu पर ही इकट्ठे होंगे तो उसमें डेपुटेशन का स्वरूप आपके सामने आ जाएगा। मैं एक बात सब सहमत होते एक भी बोल दूं भी कल के जो सभी कार्यक्रम है हमारे shambhu पर बड़ी mahapanchayat है, आपके माध्यम से अपील है दोनों मोर्चों की कि वहां अधिक से अधिक किसान मजदूर पहुंचे और बड़ा इकट्ठ करें। धन्यवाद।
ਪੰਧੇਰ ਸਾਹਿਬ, dallewal ਸਾਹਿਬ ਪਹਿਲਾਂ ਵੀ ਜਦੋਂ ਪਟਿਆਲਾ ਦੇ ਵਿੱਚ ਸੀਗੇ, ਉਹਨਾਂ ਦੀ ਜਥੇਬੰਦੀ ਉਦੋਂ ਵੀ ਨਹੀਂ ਸੀ ਆਈ ਤੇ ਅੱਜ ਵੀ ਨਹੀਂ, ਕਿ ਉਹ ਸੀਰੀਅਸ ਨਹੀਂ ਹੈ ਗੱਲਬਾਤ ਲਈ ਜਾਂ ਉਹ ਏਕਤਾ ਨਹੀਂ ਚਾਹੁੰਦੇ?
ਨਹੀਂ, ਐ ਨਹੀਂ ਹੈਗਾ। ਮੈਂ ਜਿਹੜੀ ਤੁਹਾਨੂੰ ਪਹਿਲੋਂ ਗੱਲ ਕਹੀ ਆ ਵੀ ਅੱਜ ਉਹਨਾਂ ਦਾ ਆਪਣਾ ਆਫੀਸ਼ੀਅਲ ਬਿਆਨ ਆ ਪ੍ਰੈਸ ਦੇ ਵਿੱਚ ਵੀ ਅਸੀਂ ਏਕਤਾ ਨੂੰ ਲੈ ਕੇ ਪਹਿਲੋਂ ਵੀ ਸੁਹਿਰਦ ਸੀਗੇ, ਏਕਤਾ ਨੂੰ ਲੈ ਕੇ ਅੱਗੇ ਵੀ ਸੁਹਿਰਦ ਹੋ ਰਹਾਂਗੇ। ਹਾਂ, ਅੱਗੇ ਸਾਂਝੀ ਮੀਟਿੰਗ ਕੋ ਕਰ ਲਈ ਜਾਵੇ, ਅਪੀਲ ਵੀ ਆਈ ਸੀ ਉਹਨਾਂ ਦੀ। ਤੋ ਇਸ ਕਰਕੇ ਅਸੀਂ ਸਾਰੀ ਗੱਲ ਨੂੰ ਵੇਖਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਉਹ ਏਕਤਾ ਨਹੀਂ ਚਾਹੁੰਦੇ ਹੈਗੇ।
ਹੁਣ ਪੰਧੇਰ ਸਾਹਿਬ, ਮਿਨੀਮਮ ਏਕਤਾ ਤੇ ਗੱਲ ਹੋਈ ਹੈ ਜਾਂ ਮੈਕਸਿਮਮ ਏਕਤਾ ਤੇ ਗੱਲ ਹੋਈ ਹੈ?
ਪੰਧੇਰ ਸਾਹਿਬ, ये भी बात आ रही है कि जो 14 की मीटिंग है, कुछ संगठन चाहते हैं कि जैसे एसकेएम के leaders हैं राजेवाल साहब या उगराहां साहब, उनको भी उसमें शामिल किया जाए।
हाँ देखिए, अच्छी बात है, इसी को लेकर आज जो हमें बात है इसके लिए आगे बढ़ रहे हैं ना हम लोग। आज आपको हमने ठीक है,
ਅੱਗੇ ਵਧਣ ਲਈ ਤਾਂ 13 ਤਰੀਕ ਦਾ ਦਿਨ ਰਹਿ ਗਿਆ ਜੀ, 14 ਤਰੀਕ ਨੂੰ ਮੀਟਿੰਗ ਹੈ, ਆਪਾਂ ਅੱਜ ਪੁੱਛ ਰਹੇ ਹਾਂ ਤੁਹਾਨੂੰ 14 ਤੋਂ ਬਾਅਦ ਕੀ ਦੱਸੋਗੇ ਜੀ?
हाँ ठीक है, ਮੈਂ ਕਹਿੰਦਾ ਤੁਹਾਡੀ ਗੱਲ ਠੀਕ ਆ। ਐਸ ਮੀਟਿੰਗ 'ਚ ਜੇ ਸਾਰਾ ਕੁਝ ਮੁਕੰਮਲ ਨਾ ਹੋਊਗਾ ਤਾਂ ਅਗਲੀ 'ਚ ਹੋ ਜਾਊਗਾ। ਠੀਕ ਹੈ ਜੀ, ਮੀਟਿੰਗਾਂ ਤੇ ਹੁੰਦੀਆਂ ਰਹਿਣੀਆਂ। ਠੀਕ ਹੈ,
सर, आपने ऑलरेडी आपने कॉल दे दी है कि 25 तारीख को 101 मेंबर की डेलीगेशन जाए, तो आपको ज्यादा उम्मीद नहीं है परसों की मीटिंग से?
ऐसी बात नहीं। देखिए, हमने बोला क्या, हमने बोला यह है कि अगर वार्ता में कोई निष्कर्ष ना निकला, वार्ता आगे ना बढ़ी, आगे बढ़ी कोई और वार्ता और भी मीटिंग हो सकती है, अगर वार्ता आगे ना बढ़ी उस पोजीशन में हम जत्था भेजने के बारे में देख
पर संगठन चाहते हैं साहब कि बाकी जो लीडर हैं वो भी उनको भी बुलाया जाए सेंट्रल गवर्नमेंट की तरफ से।
मैं कहता हूं आपकी भावना अच्छी, हमारी भी यही भावना, हम तो इसी के दिशा में आगे बढ़ रहे हैं ना भाई।
ਪੰਧੇਰ ਸਾਹਿਬ, ਜਦੋਂ ਮੋਰਚਾ ਟੁੱਟਿਆ ਸੀ ਐਸਕੇਐਮ, ਤਕਰੀਬਨ 12 ਦਸੰਬਰ ਨੂੰ ਟੁੱਟਿਆ ਸੀ। ਉਸ ਤੋਂ ਬਾਅਦ ਕੁਝ ਤੁਹਾਡੇ ਸਾਥੀ ਇਲੈਕਸ਼ਨ ਚਲੇ ਗਏ, ਪਰ dallewal ਸਾਹਿਬ ਬੜਾ ਸੰਗੀਨ ਇਲਜ਼ਾਮ ਲਾਇਆ ਸੀ, 1500 ਕਰੋੜ ਦੇ ਵਿੱਚ ਮੋਰਚਾ ਵੇਚ ਕੇ ਆਏ ਨੇ। ਕੀ ਉਸ ਤੇ ਵੀ ਕੋਈ ਗੱਲਬਾਤ ਹੋਈ ਕਿ ਉਹ ਇਲਜ਼ਾਮ ਸੀ ਜਾਂ ਉਹਦੇ ਵਿੱਚ ਸੱਚਾਈ ਸੀ? ਜੇ ਸੱਚਾਈ ਸੀ ਤਾਂ ਕਿਹੜੇ ਕਿਸਾਨਾਂ ਕੋਲੇ ਪੈਸਾ ਪਹੁੰਚਿਆ? ਜੇ ਇਲਜ਼ਾਮ ਸੀ ਤਾਂ dallewal ਸਾਹਿਬ ਉਸ ਤੇ ਸਪਸ਼ਟੀਕਰਨ ਦੇਣਗੇ?
ਦੇਖੋ, ਜਿਹੜੇ ਸੰਦਰਭ ਵਿੱਚ ਅੱਜ ਬੈਠੇ ਹੈਗੇ ਆ, ਠੀਕ ਹੈ ਜੀ, ਕੋਈ ਗੱਲ ਅਜਿਹੀ ਮੈਨੂੰ ਲੱਗਦਾ ਹੱਥ ਜੋੜ ਕੇ ਅਪੀਲ ਹੈ ਨਹੀਂ ਕਰਨੀ ਚਾਹੀਦੀ। ਆਪਾਂ ਸਾਰੀਆਂ ਗੱਲਾਂ ਡਿਸਕਸ ਕੀਤੀਆਂ ਵਾ, ਅੰਦਰ ਵਾਲੀਆਂ ਗੱਲਾਂ ਅੰਦਰ ਰਹਿਣੀਆਂ ਚਾਹੀਦੀਆਂ, ਬਾਹਰ ਵਾਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ। ਇਸ ਕਰਕੇ ਇਹਨਾਂ ਸਵਾਲਾਂ ਤੋਂ ਹੱਥ ਹੱਥ ਜੋੜ ਕੇ ਬੇਨਤੀ, ਬਚਣਾ ਚਾਹੀਦਾ।
ਪਰ ਕਿਸਾਨ ਤਾਂ ਲਗਾਤਾਰ ਡਿਮਾਂਡ ਕਰ ਰਹੇ।
ਹਾਂ ਠੀਕ ਹੈ, ਨਹੀਂ ਚਲੋ,
ਕੌਣ ਝੂਠ ਕੌਣ ਬੋਲ ਰਿਹਾ? ਉਹ ਕਹਿੰਦੇ ਵੀ ਪੈਸਿਆਂ ਨੂੰ ਲੈ ਕੇ ਵੀ ਅਗਰ ਰੌਲਾ ਜਿਹੜਾ ਉਹ
ਇਹ ਸਾਰਾ ਕੁਝ ਪਬਲਿਕ ਡੋਮੇਨ 'ਚ ਆ, ਕਿਸਾਨ ਆਪੇ ਫੈਸਲਾ ਕਰਨਗੇ। ਅਸੀਂ ਕੋਸ਼ਿਸ਼ ਕਰੀਏ, ਸਾਡੀ ਬੇਨਤੀ ਇਹਨਾਂ ਸਵਾਲਾਂ ਤੋਂ ਬਚੀਏ।
ਪੰਧੇਰ ਸਾਹਿਬ, ਹੁਣ ਏਕੇ ਵਾਲੀ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਪੰਧੇਰ ਸਾਹਿਬ, ਜਿਹੜਾ ਪਹਿਲਾਂ ਐਸਕੇਐਮ ਦੇ ਨੇ, ਇੱਕ ਮਿੰਟ ਪੰਧੇਰ ਸਾਹਿਬ, ਜਿਹੜਾ ਟੁੱਟਿਆ ਸੀ ਪਹਿਲਾਂ, ਜਿਹੜਾ ਹੁਣ ਦੁਬਾਰੇ ਤਾਲਮੇਲ ਬਣ ਰਿਹਾ, ਟੁੱਟਿਆ ਸੀ ਸਿਆਸਤ ਦੇ ਵਿੱਚ ਐਂਟਰੀ ਕਾਰਨ, ਭਵਿੱਖ ਦੇ ਵਿੱਚ ਸਿਆਸਤ ਚ ਐਂਟਰੀ ਬਾਰੇ ਕੀ ਵਿਚਾਰ ਚਰਚਾ ਹੋਈ?
ਦੋ ਗੱਲਾਂ, ਕੁਝ ਵੀ ਪਿੱਛੇ ਰਹਿ ਗਏ ਅੰਦੋਲਨ ਦੇ ਜੋ ਵੀ ਸਬਕ ਨਿਕਲੇ, ਸਬਕ ਕਹਿ ਸਕਦੇ ਨਾ ਆਪਾਂ, ਉਹ ਸਬਕਾਂ ਤੇ ਸਾਡੀ ਡਿਸਕਸ ਹੋਈ ਆ। ਇਹ ਸਾਰੀਆਂ ਗੱਲਾਂ ਤੇ ਚਰਚਾ ਹੋਈ ਹੈ, ਅਜਿਹਾ ਅੱਗੇ ਤੋਂ ਨਹੀਂ ਹੋਊਗਾ।
ਹੁਣ ਏਕੇ ਦੀ ਜਿਹੜੀ ਗੱਲ ਹੈ ਕਿੱਥੋਂ ਤੱਕ ਪਹੁੰਚੀ ਹੈ ਜੀ?
ਪਰ ਨਾਲ ਦੇ ਪਿੱਛੇ ਪਾਰਲੀਮੈਂਟ ਅਡਾਪਟ ਕੀਤੇ ਬਿਨਾਂ ਨਹੀਂ ਗੱਲ ਬਣ ਸਕਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸਾਨ ਸਾਰੇ ਜੇ ਇਕੱਠੇ ਹੁੰਦੇ ਆ, ਕੋਈ ਤੁਹਾਡਾ ਪੋਲੀਟੀਕਲ ਵਿੰਗ ਵੀ ਨਾਲ ਕੰਮ ਕਰੇਗਾ, ਕਿਉਂਕਿ ਇੱਕ ਪਾਸੇ ਕਹਿੰਦੇ ਪਾਰਲੀਮੈਂਟ ਸਿਸਟਮ ਦੇ ਬਿਨਾਂ ਮਸਲੇ ਹੱਲ ਨਹੀਂ ਹੋਣੇ।
ਇਹ ਉਗਰਾਹਾਂ ਸਾਹਿਬ ਜਵਾਬ ਦੇ ਦੇਣਗੇ, ਦੱਸੋ ਜੀ।
ਉਗਰਾਹਾਂ ਸਾਹਿਬ ਜਾਓਗੇ ਪਾਰਲੀਮੈਂਟ?
ਸਵਾਲ ਤਾਂ ਤੁਸੀਂ ਤੁਹਾਨੂੰ ਉਹਨਾਂ ਨੂੰ ਪੁੱਛਿਆ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ।
ਨਹੀਂ, ਅਸੀਂ ਤਾਂ ਉਧਰ ਹੀ ਕੀਤਾ ਸੀ, ਉਹਨਾਂ ਨੇ ਤੁਹਾਡੇ ਤੋਂ ਸਿੱਖਿਆ ਜੀ, ਉਹਨੇ ਏਕਤਾ ਤੁਹਾਡੀ ਤਾਂ ਦੇ ਦਿਓ ਜਵਾਬ।
ਇਹ ਬਾਕੀ ਗੱਲਾਂ ਫੇਰ ਕਰ ਲਾਂਗੇ, 1 ਟੂ 1 ਵੀ ਕਰਨਾ ਨਾ ਤੁਸੀਂ ਨੇ।
ਰਾਜੇਵਾਲ ਸਾਹਿਬ, ਕੀ 14
ਲਾਈਵ ਚੱਲਦੀ ਹੈ, ਦੇ ਦਿਓ
ਅੱਛਾ, ਮੇਰੀ
ਤਰੀਕ ਨੂੰ
ਜਵਾਬ।
ਬੇਨਤੀ ਹੈ, 1 ਟੂ 1 ਜੇ ਕਰਨਾ ਮੈਨੂੰ ਛੁੱਟੀ ਦੇ ਦਿਓ, ਮੈਂ ਇੱਕ ਘਰੇਲੂ ਫੰਕਸ਼ਨ ਛੱਡ ਕੇ ਆਇਆ ਹੋਇਆ।
ਰਾਜੇਵਾਲ ਸਾਹਿਬ, 14 ਤਰੀਕ ਦੀ ਮੀਟਿੰਗ ਨੂੰ ਲੈ ਕੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਤੁਹਾਡਾ ਕੋਈ ਆਪਸ ਦੇ ਵਿੱਚ
ਨਹੀਂ, ਹਾਲੇ ਕੋਈ ਸਾਡੇ ਨਾਲ ਗੱਲਬਾਤ ਨਹੀਂ, ਉਹ ਹਾਲੇ ਸਮਾਂ ਦੱਸੂਗਾ ਕੀ ਹੁੰਦਾ ਹਾਲੇ।
ਮੈਨੂੰ ਲੱਗਦਾ ਕਿ ਅਸੀਂ ਅੱਜ ਯੂਨਿਟੀ ਪ੍ਰੋਸੈਸ ਦੇ ਉੱਪਰ ਚਰਚਾ ਕੀਤੀ ਹੈ। 14 ਦੀ ਮੀਟਿੰਗ ਦਾ ਏਜੰਡਾ ਹੈ ਨਹੀਂ ਸੀ, ਉਹ ਸਾਡੇ ਸਾਥੀ ਕਰਨਗੇ, ਉਹਨਾਂ ਨੇ ਜਾਣਾ।
ਯੂਨਿਟੀ ਵਾਲਾ ਦੱਸ ਦਿਓ ਜੀ।
ਸਿੰਪਲ ਯੂਨਿਟੀ ਪ੍ਰੋਸੈਸ 'ਚ ਅਸੀਂ ਜਿਹੜੀ ਚਰਚਾ ਕੀਤੀ ਹੈ, ਜੋ ਪਹਿਲਾਂ ਕਿਹਾ ਕਿ ਅਸੀਂ ਇਸ ਦੇ ਵਿੱਚ ਇਸ ਗੱਲ ਦੇ ਨੇੜੇ ਪੁੱਜ ਗਏ ਹਾਂ ਕਿ ਅਸੀਂ ਕੀ ਭਵਿੱਖ 'ਚ ਕੋਈ ਕੋਆਰਡੀਨੇਟਡ ਸੱਦੇ ਦੇ ਸਕਦੇ ਹਾਂ, ਪਰ ਕਿਉਂਕਿ ਤੀਸਰਾ ਫੋਰਮ ਅੱਜ ਵਿਅਸਤ ਹੈ, ਬਿਜ਼ੀ ਹੈ, ਉਹਨਾਂ ਨਾਲ ਇਹ ਸਾਥੀ ਜਾ ਕੇ ਰਿਪੋਰਟ ਕਰਨਗੇ, ਆਪਸ 'ਚ ਰਲ ਮਿਲ ਕੇ ਕੋਈ ਸਾਂਝੀ ਡੇਟ ਅਗਲੀ ਮੀਟਿੰਗ ਦੀ ਰੱਖਾਂਗੇ, ਜਿਸ ਚੀਜ਼ ਨੂੰ ਕਿਵੇਂ ਮੈਚੁਰ ਕੀਤਾ ਜਾ ਸਕਦਾ ਇਸ ਬਾਰੇ ਚਰਚਾ ਕਰਾਂਗੇ।
ਰਵਿੰਦਰ ਜੀ, ਇੱਕ ਚਰਚਾ ਇਹ ਹੋਈ ਸੀ ਕਿ ਜਿਹੜਾ ਨਵਾਂ ਕਹੀਏ ਕਿ ਮੰਡੀਕਰਨ ਦਾ ਡਰਾਫਟ ਹੈਗਾ, ਉਸ ਚੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਸੀ ਕਿ ਸਾਡੀ ਮੰਗ ਆ ਉਸ ਨੂੰ ਇੱਕ ਨੰਬਰ ਤੇ ਰੱਖਿਆ ਜਾਵੇ, ਜਦੋਂ ਕਿ ਦੂਸਰੇ ਮੋਰਚੇ ਕਹਿ ਰਹੇ ਆ ਕਿ ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਇੱਕ ਨੰਬਰ ਤੇ ਹੋਏਗਾ। ਕੀ ਉਹ ਤੁਹਾਡੀ 13 ਨੰਬਰ ਤੋਂ ਮੰਗ ਕਿੰਨੀ ਕੁ ਅੱਗੇ ਵੱਧ ਪਾਈ ਹੈ, ਸਾਨੂੰ ਦੱਸ ਦਿਓ।
ਦੇਖੋ, ਜਿਹੜਾ ਇਹ ਨੈਸ਼ਨਲ ਪਾਲਿਸੀ ਫਰੇਮਵਰਕ ਹੈ ਜਿਹੜਾ ਐਗਰੀਕਲਚਰ ਮਾਰਕੀਟਿੰਗ ਨੂੰ ਲੈ ਕੇ, ਉਸ ਤੇ ਇਹਨਾਂ ਸਾਥੀਆਂ ਨੇ ਕਿਹਾ ਕਿ ਇਹ ਅਸੀਂ ਇਸ ਤੇ ਲੜਾਂਗੇ, ਇਹ ਰੱਖੀ ਹੈ। ਬਾਕੀ ਚੀਜ਼ਾਂ ਭਵਿੱਖ ਦੀ ਅਗਲੀ ਮੀਟਿੰਗ 'ਚ, ਕਿਉਂਕਿ ਅਸੀਂ
ਲੜ ਤਾਂ ਸਰ ਉਹ ਪਹਿਲਾਂ ਵੀ ਰਹੀ ਆ, ਗੱਲ ਸੀਗੀ ਫਰੇਮਵਰਕ ਦੀ ਕਿ ਲਾਈਨਿੰਗ 'ਚ ਕਿੱਥੇ ਜੇ ਲੈ ਕੇ ਆ ਰਹੇ ਹੋ।
ਮੈਂ ਤੁਹਾਨੂੰ ਉਸੇ 'ਚ ਕਿਹਾ ਕਿ ਤਾਲਮੇਲ ਮੇ ਐਕਸ਼ਨਾਂ ਦੇ ਸੱਦੇ ਦੀਆਂ ਸੰਭਾਵਨਾਵਾਂ ਦੇ ਨੇੜੇ ਪਹੁੰਚੇ ਆ। ਤੁਸੀਂ ਜਿਹੜੇ ਕੁਐਸਚਨ ਕਰ ਰਹੇ ਹੋ, ਉਹ ਲਗਭਗ ਐ ਜਿਹਨੂੰ ਕਹਿੰਦੇ ਮੁਕੰਮਲ ਥਾਂ ਤੇ ਪਹੁੰਚਣ ਦੇ ਆ। ਇਹ ਸਟੈਪ ਬਾਈ ਸਟੈਪ ਕਹਾਣੀ ਅੱਗੇ ਤੁਰੂਗੀ ਬਿਨਾਂ ਸ਼ੱਕ।
ਨਹੀਂ ਰਮਿੰਦਰ ਜੀ, ਸਵਾਲ ਇਸੇ ਕਰਕੇ ਤਾਂ ਤੁਸੀਂ ਜਦੋਂ ਐਸਕੇਐਮ ਨੇ ਤਿੰਨ ਤਿੰਨ ਕੋਆਰਡੀਨੇਸ਼ਨ ਕਮੇਟੀਆਂ, ਨਹੀਂ ਸਵਾਲ ਲੈ ਲਓ ਨਾ, ਉਦੋਂ ਵੀ ਏਕਤਾ ਲਈ ਕਮੇਟੀਆਂ ਬਣਾ ਕੇ ਤੁਸੀਂ ਇੱਕ ਕਮੇਟੀ ਦੇ ਵਿੱਚ ਸ਼ਾਮਲ ਸੀ, ਕੋਈ ਦਰਸ਼ਨਪਾਲ ਜੀ ਨਾਲ ਗੱਲ ਕਰਦੇ ਸੀ, ਕਿਤੇ ਪੰਧੇਰ ਸਾਹਿਬ ਨਾਲ ਗੱਲ ਕਿਤੇ ਡੱਲੇ। ਉਹ ਜਿਹੜੀ ਰਿਪੋਰਟ ਬਣਾ ਕੇ ਐਸਕੇਐਮ ਨੂੰ ਪੇਸ਼ ਕੀਤੀ ਗਈ ਸੀ, ਉਹ ਰਿਪੋਰਟ ਦੇ ਵਿੱਚ dallewal ਸਾਹਿਬ ਦਾ ਰਵੱਈਆ ਕੀ ਸੀ, ਉਸ ਰਿਪੋਰਟ ਤੇ ਸਹਿਮਤੀ ਸੀ ਕਿ ਨਹੀਂ ਸੀ, ਉਹ ਵੀ ਬੜਾ ਦੱਸ ਦਿਓ ਨਾ ਜੀ।
ਦੇਖੋ, ਅਸੀਂ ਹੁਣ ਵੀ ਉਸੇ 6 ਮੈਂਬਰ ਕਮੇਟੀ ਦੇ ਪਾਰਟ ਆ। ਜਿਹੜੀ ਗੱਲ ਵੀਰ ਨੇ ਸਵਾਲ ਕੀਤਾ ਜਾਂ ਹੋਰ ਕੀਤਾ, ਜੇ ਕੁਐਸਚਨ ਹੈਗੇ ਤਾਂ ਅਸੀਂ ਕੋਆਰਡੀਨੇਟਡ ਐਕਸ਼ਨ ਤੱਕ ਪਹੁੰਚੇ ਹਾਂ, ਠੀਕ ਹੈ। ਕੋਆਰਡੀਨੇਟਡ ਐਕਸ਼ਨ ਮੀਨਸ ਕਿ ਡਿਫਰੈਂਸਸ ਰੱਖਦੇ ਹੋਏ ਵੀ ਘੋਲ ਦੇ ਸਾਂਝੇ ਸੱਦੇ ਦਿੱਤੇ ਜਾ ਸਕਦੇ।
ਸਰ ਰੁਲਦੂ ਸਿੰਘ ਮਾਨ ਸਾਹਿਬ,
ਡਿਫਰੈਂਸਸ ਰੱਖ, please let me complete.
common
Differences ਰੱਖਦੇ ਹੋਏ ਵੀ, ਇਹਦਾ ਮਤਲਬ ਕੁਝ ਚੀਜ਼ਾਂ 'ਚ ਹਾਲੇ ਚੀਜ਼ਾਂ ਪੈਂਡਿੰਗ ਨੇ। ਇਹ ਸਟੈਪ ਫਾਰਵਰਡ ਹੈ, ਇੱਕ ਸਟੈਪ ਅੱਗੇ ਦਾ ਹੈ। ਇਸ ਨੂੰ ਅੱਜ, ਕਿਉਂਕਿ ਪਿਛਲੀ ਵਾਰੀ ਇੱਕ ਇਸ ਤਰ੍ਹਾਂ ਦਾ ਇੰਪ੍ਰੈਸ਼ਨ ਸੀ ਵੀ ਅਲੱਗ-ਅਲੱਗ ਹੋਈ, ਹੋਰ ਹੋਈ, ਅਸੀਂ ਉਦੋਂ ਵੀ ਕਿਹਾ ਸੀ ਚੀਜ਼ਾਂ ਨੂੰ ਟਾਈਮ ਲੱਗਦਾ, ਚੀਜ਼ਾਂ ਕਿਸੇ ਪਾਸੇ ਨੇ, ਇੱਕ ਦੂਜੇ ਨਾਲ ਵਿਚਾਰ ਕੇ ਗੱਲਾਂ ਅੱਗੇ ਕਰਾਂਗੇ। ਇਹਨਾਂ ਸਾਥੀਆਂ ਨੇ ਵਿਚਾਰ ਕੇ ਆਪਣੀ ਪੋਜੀਸ਼ਨ ਦੱਸੀ ਹੈ, ਅਸੀਂ ਵਿਚਾਰ ਕੇ ਅਸੀਂ ਇੱਕ ਸਟੈਪ ਅੱਗੇ ਆ, ਜਿਹੜਾ ਨਾਨ ਪੋਲੀਟੀਕਲ ਦੇ ਸਾਥੀਆਂ ਨਾਲ, ਐਸਕੇਐਮ ਨਾਨ ਪੋਲੀਟੀਕਲ ਨਾਲ ਇਹ ਸਾਥੀ ਡਿਸਕਸ ਕਰਨਗੇ। ਫਰਦਰ ਅਗਲੀ ਮੀਟਿੰਗ 'ਚ ਜਦੋਂ ਉਹ ਵੀ ਹਾਜ਼ਰ ਹੋਣਗੇ, ਕੁਝ ਚੀਜ਼ਾਂ ਹੋਰ ਮੈਚੁਰ ਹੋਣਗੀਆਂ। ਅਗਲੇ ਤੁਹਾਨੂੰ ਅੱਗੇ ਕੀ ਹੋਰ ਚੀਜ਼ ਹੋ ਸਕਦੀ ਹੈ, ਭਵਿੱਖ ਲਈ ਵੀ ਰੱਖ ਲਓ ਇੱਕ ਅੱਧੀ ਗੱਲ।
ਅਸੀਂ ਤੇ ਇਹ ਪੁੱਛਣਾ, ਸਾਲ ਹੋ ਗਿਆ ਵੀ ਘੱਟੋ ਘੱਟ ਹੋਰ 6 ਮਹੀਨਿਆਂ ਚ ਏਕਤਾ ਹੋ ਜੂ ਕਿ ਹੋਰ ਸਾਲ ਲਗਾਉਣਾ ਪਊਗਾ?
ਸਰ, ਜੇ
ਯਾਰ, ਇਹ ਅਮੂਰਤ ਸਵਾਲ ਆ, ਮੈਂ
ਦੇਖੋ,
ਸਮਾਂ ਤਾਂ ਕਿਸੇ ਗੱਲ ਦਾ ਤੈਅ ਨਹੀਂ ਹੁੰਦਾ।
ਕੋਈ ਜਵਾਬ ਨਹੀਂ ਦੇ ਸਕਦਾ।
ਏਕਤਾ ਪ੍ਰੋਸੈਸ ਵਾਸਤੇ ਐ ਨਹੀਂ ਹੈ ਵੀ ਏਕਤਾ ਸਾਡੀ ਇਹਨਾਂ ਦੋ ਫਾਰਮਾਂ ਨਾਲ ਏਕਤਾ ਦੀ ਤੋਂ ਬਾਅਦ ਗੱਲ ਰੁਕ ਜੂਗੀ। ਅਸੀਂ ਆਲ ਇੰਡੀਆ ਦਾ ਫਾਰਮ ਬਣਾਉਣਾ ਚਾਹੁੰਦੇ ਹਾਂ। ਆਲ ਇੰਡੀਆ ਦੇ ਵਿੱਚ ਬਹੁਤ ਜਥੇਬੰਦੀਆਂ ਨੇ ਜਿਹੜੀਆਂ ਭਾਰਤ ਦੀਆਂ ਦੂਜੀਆਂ ਸਟੇਟਾਂ ਦੀਆਂ, ਉਹ ਬਾਹਰ ਨੇ। ਜਿਹੜਾ ਇਹ ਮਸੌਦਾ ਹੈ ਮੰਡੀ ਨੀਤੀ ਵਾਲਾ, ਸਟੇਟਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਸਟੇਟਾਂ ਬਣਾ ਕੇ ਦਿਓ ਪ੍ਰਪੋਜ਼ਲ, ਜ਼ਿਆਦਾ ਖਤਰਨਾਕ ਹੈ। ਜਿਹੜਾ ਤੁਹਾਡਾ ਸਵਾਲ ਸੀ ਵੀ ਸਾਥੀ ਉਹਤੇ ਕੀ ਬੋਲਦੇ ਨੇ, ਇਹ ਤੇ ਸਾਡਾ ਕੋਈ ਵਖਰੇਵਾਂ ਨਹੀਂ। ਜਿਵੇਂ ਉਹਨਾਂ ਨੂੰ ਅਸੀਂ ਦੇਖ ਰਹੇ ਹਾਂ ਨਾ ਵੀ ਮੰਡੀ ਨੀਤੀ ਕੀ ਹੈ, ਉਹ ਇਹ ਚੰਗੀ ਤਰ੍ਹਾਂ ਜਾਣਦੇ ਨੇ। ਉਹ ਸਾਡੀ ਤੇ ਅਸੀਂ ਜਿਵੇਂ ਸਮਝਦੇ ਹਾਂ ਵੀ ਕਿੰਨੀ ਖਤਰਨਾਕ ਹੈ ਉਹ, ਉਹਦੇ ਤੇ ਕੋਈ ਵਖਰੇਵਾਂ ਨਹੀਂ ਹੈ। ਹਾਂ, ਪੱਖੀ ਹੈ ਦੋਨੇ ਪਾਸਿਓਂ। ਇਹ ਤੇ ਤੁਹਾਨੂੰ ਤੁਸੀਂ ਐ ਸਾਨੂੰ ਉਲਝਾਓ ਨਾ।
ਨਹੀਂ, ਪਿਛਲੀ ਵਾਰ ਸਰ ਤੁਸੀਂ ਗੱਲ ਕਹੀ ਸੀ ਕਿ ਸਾਡੇ ਇਸ ਚੀਜ਼ ਨੂੰ ਲੈ ਕੇ ਡਿਫਾਲਟ ਸੀ,
ਨਹੀਂ ਨਹੀਂ,
ਬਿਲਕੁਲ ਬਿਲਕੁਲ,
ਉਹਨਾਂ ਨੇ ਸਹਿਮਤੀ ਨਹੀਂ ਪ੍ਰਗਟਾਈ, ਇਹ ਕਹਿ ਰਹੇ ਸੀ ਅਸੀਂ ਸਹਿਮਤ ਹਾਂ।
ਸੁਣੋ ਸੁਣੋ ਗੱਲ, ਸੁਣੋ ਗੱਲ।
ਸਾਡਾ ਸਵਾਲ ਇਸ ਕਰਕੇ ਸੀ ਕਿਉਂਕਿ ਪਹਿਲਾਂ ਤੁਸੀਂ ਬੋਲ ਜਾਂਦੇ ਹੋ, ਬਾਅਦ ਚ ਉਹ ਬਿਆਨ ਤੁਹਾਡੇ ਨਾਲ ਨਹੀਂ ਮਿਲਦੇ ਹੁੰਦੇ।
ਪਰ ਤੁਹਾਡੇ ਸਾਥੀ ਰੁਲਦੂ ਸਿੰਘ ਮਾਨਸਾ
ਕਲੀਅਰ ਕਰੀਏ, ਕਲੀਅਰ ਕਰੀਏ।
ਕਲੀਅਰ ਕਰਦੇ ਹਾਂ। ਦੇਖੋ, ਜਦੋਂ ਤੱਕ ਜਿਹੜੀ ਗੱਲ ਦਾ ਫਰਕ ਹੁੰਦਾ, ਜਿੰਨਾ ਚਿਰ ਤੱਕ ਓਨਾ ਚਿਰ ਉਹਨੂੰ ਕਿਹਾ ਜਾਂਦਾ ਵੀ ਇਹ ਵਿਚਾਰ ਅਧੀਨ ਹੈ। ਮੈਂ ਪਹਿਲਾਂ ਵੀ ਵਿਚਾਰ ਅਧੀਨ ਹੀ ਕਹੀ ਸੀ। ਅੱਜ ਸਾਡੀ ਬਹੁਤ ਸਾਫ਼ ਹੋ ਗਈ ਵੀ ਇਹ ਵਿਚਾਰ ਅਧੀਨ ਨਹੀਂ ਰਹੀ। ਇਹ ਸਾਥੀ ਉਵੇਂ ਸੀਰੀਅਸਲੀ ਲੈਂਦੇ ਆ ਉਹਨੂੰ, ਉਵੇਂ ਉਹ ਵਿਚਾਰ ਹੈ। ਅਜੇ ਰੱਖਣੀ ਥਾਂ ਕਿੱਥੇ ਦੇਣਾ ਕੀ ਹੈ, ਇਹ ਅਜੇ ਰਹਿੰਦੀ ਹੈ। ਐ ਜ਼ਰੂਰੀ ਆ ਵੀ ਨਾ ਇਹ ਹੈ, ਮਤਲਬ ਬਹੁਤ ਵੱਡੀ ਗੱਲ ਹੈ, ਇਹ ਖਾਸੀ ਵੱਡੀ ਗੱਲ ਹੈ, ਲੜਾਈ ਮੰਗਦੀ ਹੈ, ਉਹ ਗਾਹਾਂ ਰੂਪ ਤੈਅ ਕਰਨੇ ਬਾਕੀ।
ਦੂਸਰੀ ਗੱਲ ਇੱਕ ਹੋਰ ਜਾਣ, ਹਾਂਜੀ ਬੋਲੋ।
ਜਿਹੜਾ ਪਾਰਲੀਮੈਂਟਰੀ ਪੈਨਲ ਨੇ ਇੱਕ ਝੋਨੇ ਦੀ ਪਰਾਲੀ ਤੇ ਵੀ ਐਮਐਸਪੀ ਦੀ ਸੁਜੈਸ਼ਨ ਦਿੱਤੀ ਹੈ, ਉਹ ਕਹਿੰਦੇ ਦੂਜੀਆਂ ਫਸਲਾਂ ਵਾਂਗ ਇਹਦੇ ਤੇ ਵੀ ਜਿਹੜੀ ਐਮਐਸਪੀ ਮਿਲਣੀ ਚਾਹੀਦੀ ਆ, ਉਹਨੂੰ ਕਿਵੇਂ ਦੇਖਦੇ ਹੋ, ਕੀ ਲੱਗਦਾ?
ਅਸੀਂ ਸਰਕਾਰ ਘੱਟੋ ਘੱਟ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਉਹਨੂੰ ਤਾਂ ਇੰਪਲੀਮੈਂਟ ਕਰ ਲਵੇ। ਐਮਐਸਪੀ ਦੀ ਕਹਾਣੀ ਤਾਂ ਉਸ ਤੋਂ ਉਹਨੂੰ ਤਾਂ ਇੰਪਲੀਮੈਂਟ ਕਰ ਦੇਣ।
ਮੈਚ ਲੈਣੀ ਹੈ ਜੀ।
ਤੁਸੀਂ ਐਮਐਸਪੀ ਦੀ ਗੱਲ ਕਰਦੇ ਹੋ ਪਰਾਲੀ ਤੇ, ਅਸੀਂ ਕਹਿੰਦਾ ਫਰੀ ਚੱਕ ਕੇ ਲੈ ਜੇ, ਸਾਡਾ ਖਹਿੜਾ ਛੱਡੇ ਹੋ।
ਇੱਕ ਬੇਨਤੀ ਹੋਰ ਹੈ, ਕੱਲ ਨੂੰ ਜੋ ਚਰਚਾ ਕੈਬਨਿਟ ਦੇ ਵਿੱਚ, ਇੱਕ ਪੰਜਾਬ ਦੀ ਕੈਬਨਿਟ 'ਚ ਇੱਕ ਮੁੱਦਾ ਆ ਰਿਹਾ ਵੀ ਜਿਹੜੀ 1% ਦੇ ਨਾਲ ਅਸੀਂ ਜਿਹੜੀ ਫੈਮਿਲੀ ਦੇ ਵਿੱਚ ਬਲੱਡ ਰਿਲੇਸ਼ਨ 'ਚ ਅਸੀਂ ਆਪਣੀ ਪ੍ਰਾਪਰਟੀ ਟ੍ਰਾਂਸਫਰ ਕਰਾ ਸਕਦੇ ਸੀ, ਉਹਦੇ ਚੋਂ 2.5% ਕਰਨ ਜਾ ਰਹੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਜੋ ਇਦਾਂ ਕਰਨਗੇ ਉਹਦਾ ਵਿਰੋਧ, ਜ਼ਬਰਦਸਤ ਵਿਰੋਧ ਹੋਊਗਾ।
ਲਾਸਟ ਗੱਲ ਇਹ ਕਿ ਇਸ ਕਿਸਾਨ ਭਵਨ 'ਚ 15 ਤਰੀਕ ਨੂੰ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਣੀ ਹੈ, ਜਿਸ 'ਚ ਅਸੀਂ ਇਹ ਰਿਪੋਰਟ ਵੀ ਕਰਾਂਗੇ ਅੱਜ ਦੀ ਸਾਰੀ ਮੀਟਿੰਗ ਦੀ, ਔਰ ਜਿਹੜੀਆਂ ਬਾਕੀ ਸਾਡੀਆਂ ਜਿਹੜੇ ਕਾਲਸ ਨੇ ਉਹਨੂੰ ਇੰਪਲੀਮੈਂਟ।
ਰਾਜੇਵਾਲ, ਲਾਸਟ ਸਵਾਲ ਲੈ ਲਓ ਜੀ। ਤੁਸੀਂ ਪਾਣੀ ਦਾ ਮੋਰਚਾ ਲਗਾਉਣ ਜਾ ਰਹੇ ਸੀ, ਜਦੋਂ ਤੁਸੀਂ ਲਗਾਉਂਦੇ ਸੀ ਉਦੋਂ ਦੂਜੇ ਪਾਸੇ ਕਹਿੰਦੇ ਸੀ ਮੋਰਚਾ ਲਾਉਣਾ ਜੀ, ਵਾਰ-ਵਾਰ ਡਿਨਾਈ ਹੋਇਆ 2022
15 ਦੀ ਮੀਟਿੰਗ 'ਚ ਇਸੇ ਤੇ ਵਿਚਾਰ ਹੋਣੀ ਹੈ। 15 ਦੀ ਮੀਟਿੰਗ ਸਾਰਾ ਕੁਝ ਵਿਚਾਰ ਹੋਊ ਇਸੇ ਤੇ।
ਦੂਜੀਆਂ ਜਥੇਬੰਦੀਆਂ ਜਾਂ
ਹਾਂ, 15 ਨੂੰ ਰੱਖੀਏ ਮੀਟਿੰਗ ਰੱਖੀਏ, ਇਸੇ ਮੁੱਦੇ ਤੇ ਰੱਖੀਏ। ਹਾਂਜੀ।
ਆਹੀ 15 ਬਣ ਰਹੀ ਹੈ ਤਾਲਮੇਲ ਵਿੱਚ ਸੰਘਰਸ਼ ਦੀ, ਪਰ ਹੁਣ ਤੱਕ ਵੀ ਜੇ ਦੋਵਾਂ ਫਰਮਾਂ ਦਾ ਦੇਖਿਆ ਜਾਵੇ ਜ਼ਿਆਦਾਤਰ ਪ੍ਰੋਟੈਸਟ ਤਾਂ ਤਾਲਮੇਲ ਵਿੱਚ ਕੀਤੀਆਂ, ਫਿਰ ਅੱਜ ਇਹ ਸਮਝੌਤੇ ਵਾਲੀ ਗੱਲ ਨੇੜੇ ਲੱਗਦੀ ਦਿਖੀ ਨਹੀਂ।
ਦੇਖੋ, ਇੱਕ ਚੀਜ਼ ਹੈ ਕਿ ਹਾਲੇ ਤੱਕ ਐਸਕੇਐਮ ਐਜ਼ ਸੱਚ ਨੈਸ਼ਨਲ ਲੈਵਲ ਤੇ ਤਾਲਮੇਲ ਨਹੀਂ। ਹਾਂ, ਅਸੀਂ 13, 10, 13 ਤੇ 26 ਦਾ ਐਕਸ਼ਨ ਉਸੇ ਦਿਸ਼ਾ 'ਚ ਅੱਗੇ ਵਧਾਇਆ ਸੀ।
ਇਹ ਇਕੱਠੇ ਕਰਨਗੇ ਦੋਨੋਂ?
ਦੇਖੋ, 10 ਜਨਵਰੀ, 13 ਜਨਵਰੀ, 26 ਜਨਵਰੀ, ਠੀਕ ਹੈ, ਇਹ ਅਸੀਂ ਅੱਗੇ ਵਧੇ ਸੀ।
ਲੰਘ ਚੁੱਕੇ
ਅੱਜ ਉਸ 'ਚ ਹੋਰ ਇੱਕ ਸਟੈਪ ਅੱਗੇ ਵਧੇ ਆ। Let us wait, ਇਹ ਸਾਥੀ ਐਸਕੇਐਮ ਨਾਨ ਪੋਲੀਟੀਕਲ ਨਾਲ ਵੀ ਚਰਚਾ ਕਰ ਲੈਣ, ਅਗਲੀ ਮੀਟਿੰਗ ਚ ਆਵਾਂਗੇ, ਉਹ ਵੀ ਸ਼ਾਮਲ ਹੋ ਜਾਣ, ਬੈਟਰ ਵੇ ਨਾਲ ਮੈਚੁਰ ਹੋਊਗੀ ਗੱਲ।
ਇੱਕ ਬਸ
ਤੁਹਾਨੂੰ ਇੱਕ ਕਦਮ ਹੋਰ ਅੱਗੇ ਲੈ ਜਾਵਾਂਗੇ।
ਮੈਂ ਇੱਕ ਹੋਰ ਬੇਨਤੀ ਕਰਾਂ, ਸਾਡੀ ਆਪੋ ਵਿੱਚ ਬਹੁਤ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਸਾਰੀ ਚਰਚਾ ਦੇ ਵਿੱਚੋਂ ਪੋਜ਼ਿਟਿਵਿਟੀ ਬਹੁਤ ਨਿਕਲੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਪਬਲਿਕ ਨਹੀਂ ਕਰਨੀਆਂ ਚਾਹੁੰਦੇ, ਜਿਹੜੇ ਤੁਹਾਡੇ ਸਵਾਲ ਨੇ।
ਇੱਕ ਤਾਂ ਪਬਲਿਕ ਕਰ ਦਿਓ ਜੀ, ਜਿਵੇਂ ਤੁਹਾਡੀ ਜਥੇਬੰਦੀ ਜਾਂ ਕੋਈ ਟੁੱਟ ਜਾਂਦੀ ਹੈ ਕੋਈ ਜਥੇਬੰਦੀ, ਕੋਈ ਸਾਥੀ ਤੁਹਾਡਾ ਨਾਰਾਜ਼ ਹੋ ਗਿਆ, ਜਥੇਬੰਦੀ ਅਲੱਗ ਬਣਾ ਲੈਂਦਾ, ਉਹ ਵੀ ਐਸਕੇਐਮ ਦਾ ਹਿੱਸਾ ਬਣ ਜਾਂਦਾ, ਨਾਨ ਪੋਲੀਟੀਕਲ 'ਚ ਚਲਾ ਜਾਂਦਾ। ਇਹ ਜਿਹੜੀਆਂ ਜਥੇਬੰਦੀਆਂ ਹਰ ਹਫ਼ਤੇ ਜਾਂ 6 ਬਾਅਦ ਤੋਂ ਬੱਚਾ ਦੇ ਦਿੰਦੀਆਂ ਜੀ ਅੱਗੇ ਜਾ ਕੇ, ਉਹਨਾਂ ਨੂੰ ਕੋਈ ਸ਼ਰਤ ਨਿਯਮ ਬੰਨ੍ਹਣਗੇ ਜੀ ਸ਼ਾਮਲ ਕਰਨ ਵਾਸਤੇ?
दोस्तों, पहले तो ना कोई भी मतलब कि किसी भी चीज पे हमारा कोई जैसे एग्रीकल्चर फॉर्म है, उस पर कोई शंका ही नहीं है। हाँ, उस पर कोई शंका ही नहीं है। दूसरी बात रही कि पूरे देश के अंदर कॉल लागू करनी है, उसी पे मुसद्दे के ऊपर तैयार हो रहा है, उसी पर होगा कि जैसे पूरे देश के अंदर कोई कॉल लागू करनी है तो उस पर बात होगी कि कैसे लागू हो, क्योंकि अलग अलग स्टेट का अलग अलग नेचर है।
ਪਰ ਜਥੇਬੰਦੀਆਂ 84
पर जो ऐसे ही आपके
ਨਹੀਂ।
ਹੋਣੀਆਂ 85
मीडिया चैनल थे वो निरंतर बढ़ते हैं।
ਦੇਖੋ, ਡੈਮੋਕ੍ਰੇਸੀ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ।
आपके मीडिया चैनल के बहुत से
ਮੀਡੀਆ ਚੈਨਲ ਨੂੰ ਜਨਾਬ ਐਕਰੀਡੇਸ਼ਨ ਓਨਾ ਚਿਰ ਨਹੀਂ ਮਿਲਦੀ ਜਿੰਨੀ ਦੇਰ ਤੱਕ 1 ਲੱਖ ਸਬਸਕ੍ਰਾਈਬਰ ਕਹਿ ਲਈਏ ਨਾ ਪੂਰੀ ਕਰ ਲਈ।
ਚਲਿਏ।
ਤੁਹਾਡੇ ਚਾਰ ਤੋਂ
social media
ਤੇਜਵੀਰ, ਇਹ ਇੱਕ ਜੀ ਇੱਕ ਤਾਂ
ਇਮੀਗ੍ਰੇਸ਼ਨ ਵਾਲੇ ਦੁਖੀ ਹੈ, ਤੁਹਾਡੇ ਤੇ ਸਾਰੇ ਦੁਖੀ ਹੈ। ਜਿੱਥੇ ਚੱਲਦੇ ਝੰਡਾ ਲੈ ਕੇ ਬਹਿ, ਜਿਹੜਾ ਮੋਬਾਈਲ ਖਰਾਬ ਹੋ ਗਿਆ ਝੰਡਾ ਲੈ ਕੇ ਬਹਿ ਜਾਂ ਨਹੀਂ।
ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਅੱਜ ਇਲੈਕਟ੍ਰੋਨਿਕ ਮੀਡੀਆ ਵਧਿਆ, ਉਹਦਾ ਫਾਇਦਾ ਹੀ ਹੋਇਆ।
ਉਹ ਰਾਏ ਰਾਏ ਰਾਏ, ਧੰਨਵਾਦ ਕਰੀਏ। ਇੱਕ ਹੀ ਬੇਨਤੀ, ਜਿਹੜਾ ਨਵਾਂ ਖੇਤੀ ਮੰਡੀ ਵਾਲਾ ਖਲੜਾ ਆ ਰਿਹਾ, ਮੈਂ ਕਿਹਾ ਤਿੰਨੇ ਹੀ ਫੋਰਮ ਇੱਕ ਨੇ ਯਾਰ। ਪੰਜਾਬ ਸਰਕਾਰ ਇਹਨੂੰ ਵਿਧਾਨ ਸਭਾ ਦਾ ਇਜਲਾਸ ਸੱਦੇ ਔਰ ਉਹਦੇ ਵਿੱਚ ਕੱਲੀ ਚਿੱਠੀ ਨਾ ਲਿਖੇ, ਵਿਧਾਨ ਸਭਾ ਦਾ ਇਜਲਾਸ ਸੱਦ ਕੇ ਉਸ ਖਲੜੇ ਨੂੰ ਰੱਦ ਕਰੇ, ਆਪਣਾ ਸਪਸ਼ਟ ਕਰੇ। ਤਾਂ ਦੇਖੋ ਹਾਂਜੀ ਹਾਂ ਜੀ, ਸੰਘਰਸ਼ੀ ਬੈਠੇ ਹੋਊਗਾ ਜੀ, ਹੋਊ ਕਿਉਂ ਨਹੀਂ?
ਸੰਘਰਸ਼ ਹੋਊਗਾ ਇਸ ਚੀਜ਼ ਨੂੰ ਲੈ ਕੇ ਕੋਈ? ਇੱਥੇ ਤਾਂ ਬੈਠੇ ਹੋ ਜਨਾਬ ਸੜਕਾਂ ਤੇ।
ਹਾਂ, ਆਵਾਂ ਯਾਨੀ ਕਿ ਸੜਕ ਤੇ ਹੀ ਅੱਗੇ ਦੇ ਸਾਲ ਹੋ ਗਿਆ।
ਬਾਕੀ ਵੀ ਨਾਲ ਜੀ ਸੜਕ ਤੇ ਤੁਸੀਂ ਇਹਨਾਂ
ਉਹ ਵੀ ਆ ਜਾਣਗੇ, ਉਹ ਵੀ।
ਨਹੀਂ, ਅਸੀਂ 5 ਮਾਰਚ ਰੱਖੀ ਹੋਈ ਆ, 5 ਮਾਰਚ ਰੱਖੀ ਹੋਈ ਆ।
ਸੜਕ ਤੇ ਕਦੋਂ ਬੈਠਣਾ, ਉਹਦਾ ਵੀ ਤਾਲਮੇਲ ਕਰਨਾ।
ਉਹ ਨਹੀਂ। ਚਲੋ ਜੀ, ਧੰਨਵਾਦ, ਧੰਨਵਾਦ।
15 ਨੂੰ
ਉਹ ਨਹੀਂ, ਧੰਨਵਾਦ ਜੀ, ਬੜੀ ਬੜੀ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਕੱਲ੍ਹ ਨੂੰ ਭਰਾਵੋ ਸਾਡੀ 13 ਤਰੀਕ ਨੂੰ ਜ਼ਮੀਨਾਂ ਦੇ ਮਸਲੇ ਤੇ ਜੂਨ ਦੇ ਵਿੱਚ ਵੱਡੀ ਕਾਨਫਰੰਸ ਹੈ, ਸੰਗਰਾਮ ਕਾਨਫਰੰਸ। ਬੇਨਤੀ ਕਰਦੇ ਹਾਂ ਤੁਹਾਨੂੰ।
ਬਾਹਰ ਆ ਜਾਓ, ਬਾਹਰ ਆ ਜਾਓ।
ਯਾਰ, ਮੈਂ ਪਹਿਲਾਂ ਰਿਕੁਐਸਟ ਕਰਦਾ ਸਾਰੇ ਨੂੰ, ਮੈਂ ਇੱਕ ਫੰਕਸ਼ਨ ਛੱਡ ਕੇ ਆਇਆ, ਫਿਰ।